ਚਲੋ, ਤੁਹਾਨੂੰ ਮੈਂ ਇੱਕ ਕਹਾਣੀ ਸੁਣਾਉਣਾ ਤੇ ਤੁਸੀਂ ਮੈਨੂੰ ਦੱਸਣਾ ਤੁਹਾਨੂੰ ਉਹ ਤੋਂ ਕੀ ਸਿੱਖਿਆ ਮਿਲਦੀ ਹੈ। ਇੱਕ ਵਾਰ ਦੀ ਗੱਲ, ਇੱਕ ਨਾ ਛੋਟਾ ਬੱਚਾ ਮਿੱਟੀ 'ਚ ਖੇਡਣ ਡਿਆ ਹੁੰਦਾ ਹੈ ਤੇ ਉੱਥੇ ਨਾ ਇੱਕ ਛੋਟਾ ਜਿਹਾ ਸੱਪ ਦਾ ਬੱਚਾ ਆਉਂਦਾ ਹੈ, ਉਹਦੇ ਨਾਲ ਖੇਡਣ ਲੱਗ ਪੈਂਦਾ ਹੈ। ਬੱਚੇ ਦੇ ਘਰ ਦੇ ਆਉਂਦੇ ਆ ਤੇ ਉਹ ਨਾ ਸੱਪ ਨੂੰ ਦੁੱਧ ਪਿਆਉਂਦੇ ਆ। ਸੱਪ ਉੱਥੋਂ ਚਲ ਜਾਂਦਾ। ਫੇਰ ਅਗਲੇ ਦਿਨ ਸੱਪ ਆਉਂਦਾ ਹੈ, ਉਹਦੇ ਘਰਦੇ ਉਹਨੂੰ ਦੁੱਧ ਪਿਆਉਂਦੇ ਆ ਤੇ ਸੱਪ ਚਲ ਜਾਂਦਾ। ਏਦਾਂ ਏਦਾਂ ਕਰਦੇ ਨਾ ਘਰਦਿਆਂ ਦਾ ਤੇ ਬੱਚੇ ਦਾ ਸੱਪ ਨਾਲ ਬੜਾ ਪਿਆਰ ਪੈ ਜਾਂਦਾ ਹੈ। ਉਹ ਸੱਪ ਨੂੰ ਘਰੇ ਲੈ ਜਾਂਦੇ ਆ। ਘਰੇ ਲੈ ਜਾਂਦੇ, ਵਧੀਆ ਖਾਣਾ ਪੀਣਾ ਦਿੰਦੇ ਆ, ਵਧੀਆ ਉਹਨੂੰ ਰੱਖਦੇ, ਸੱਪ ਨੂੰ ਦੁੱਧ ਪਿਆਉਂਦੇ ਰੋਜ਼। ਤੇ ਆਪਣੇ ਨਾਲ ਹੀ ਨਾ ਜਿਹੜੇ ਕਮਰੇ 'ਚ ਆਪ ਸੌਂਦੇ ਆ, ਉੱਥੇ ਟੋਕਰੀ 'ਚ ਉਹਨੂੰ ਸਵਾਉਂਦੇ ਆ। ਉਹ ਸੱਪ ਕੀ ਕਰਦਾ, ਰਾਤ ਨੂੰ ਟੋਕਰੀ 'ਚੋਂ ਨਿਕਲ ਕੇ ਤੇ ਛੋਟੇ ਬੱਚੇ ਦੇ ਨਾਲ ਨਾ ਲੰਮੇ ਪੈ ਜਾਂਦਾ 1 ਮਿੰਟ ਲਈ। ਫੇਰ ਉੱਥੋਂ ਉੱਠ ਕੇ ਤੇ ਟੋਕਰੀ 'ਚ ਆ ਕੇ ਲੰਮੇ ਪੈ ਜਾਂਦਾ। ਏਦਾਂ ਏਦਾਂ ਕਰਦੇ 2-4 ਦਿਨ ਕਰਦਾ ਹੈ ਵੀ ਟੋਕਰੀ 'ਚ ਉੱਠ ਕੇ ਆਉਂਦਾ ਹੈ ਤੇ ਬੱਚੇ ਦੇ ਨਾਲ ਲੰਮੇ ਪੈਂਦਾ ਹੈ, ਫੇਰ ਆ ਕੇ ਟੋਕਰੀ 'ਚ ਪੈ ਜਾਂਦਾ। ਇੰਨੇ ਨੂੰ ਨਾ ਸਾਧੂ ਆਉਂਦਾ ਉਹਨਾਂ ਦੇ ਘਰੇ ਇੱਕ। ਸਾਧੂ ਆਉਂਦਾ ਤੇ ਉਹ ਸੱਪ ਨੂੰ ਵੇਂਹਦਾ ਤੇ ਉਹ ਕਹਿੰਦਾ ਕਿ ਇਹ ਤੁਹਾਡਾ ਨੁਕਸਾਨ ਕਰੂਗਾ, ਤੁਸੀਂ ਸੱਪ ਨੂੰ ਕਿਉਂ ਰੱਖਿਆ ਜੇ? ਤੇ ਉਹਦੇ ਘਰਦੇ ਆਂਹਦੇ, ਨਹੀਂ ਨਹੀਂ, ਇਹ ਸਾਡੇ ਪਰਿਵਾਰ ਦਾ ਇੱਕ ਮੈਂਬਰ ਆ, ਇਹ ਸਾਡੇ ਬੱਚੇ ਨੂੰ ਇੰਨਾ ਪਿਆਰ ਕਰਦਾ ਵਾ, ਸਾਡੇ ਬੱਚੇ ਦੇ ਨਾਲ 1 ਮਿੰਟ ਪੈਂਦਾ, ਫੇਰ ਆ ਕੇ ਟੋਕਰੀ 'ਚ ਪੈ ਜਾਂਦਾ। ਉਹ ਜਦੋਂ ਸਾਧੂ ਇੰਨੀ ਗੱਲ ਸੁਣਦਾ ਤੇ ਉਹ ਟੋਕਰੀ ਫੜਦਾ ਤੇ ਕੰਧੋਂ ਪਾਰ ਛੱਪੜ 'ਚ ਸੁੱਟ ਦਿੰਦਾ। ਤੇ ਘਰ ਦੇ ਇਤਰਾਜ਼ ਕਰਦੇ, ਗੁੱਸਾ ਕਰਦੇ ਕਿ ਤੁਸੀਂ ਏਦਾਂ ਕਿਉਂ ਕੀਤਾ? ਆਂਹਦਾ, ਮੈਂ ਤੁਹਾਡੇ ਬੱਚੇ ਦੀ ਜਾਨ ਬਚਾ ਲਈ ਆ। ਆਂਹਦੇ, ਤੁਹਾਨੂੰ ਕੀ ਲੱਗਦਾ ਕਿ ਸੱਪ ਜਦੋਂ ਤੁਹਾਡੇ ਬੱਚੇ ਦੇ ਨਾਲ ਪੈਂਦਾ, ਉਹਨੂੰ ਪਿਆਰ ਕਰਦਾ 1 ਮਿੰਟ ਲਈ? ਆਂਹਦਾ, ਉਹ 1 ਮਿੰਟ ਲਈ ਤਾਂ ਬੱਚੇ ਦੇ ਨਾਲ ਪੈਂਦਾ ਕਿ ਉਹ ਸੱਪ ਵੇਂਹਦਾ ਕਿ ਮੈਂ ਇਹਦੇ ਜਿੱਡਾ ਹੋ ਗਿਆ ਵਾਂ, ਮੈਂ ਇੰਨੇ ਜੋਗਾ ਹੋ ਗਿਆ ਵੀ ਇਹਨੂੰ ਸਬੂਤਾ ਲੰਘਾ ਸਕਾਂ। ਤੇ ਜਿੱਦਣ ਉਹ ਉਹਦੇ ਜਿੱਡਾ ਹੋ ਜਾਂਦਾ, ਉਹਨੂੰ ਲੰਘਾਉਣ ਜੋਗਾ, ਤੇ ਉਦਣ ਉਹਨੇ ਤੁਹਾਡੇ ਬੱਚੇ ਨੂੰ ਖਾ ਜਾਣਾ ਸੀ। ਉਹ ਸੱਪ ਤੋਂ ਤਾਂ ਬੱਚੇ ਨੂੰ ਬਚਾ ਲਿਆ ਬਾਬੇ ਨੇ, ਤੇ ਤੁਹਾਨੂੰ ਕੌਣ ਬਚਾਊਗਾ? ਤੁਸੀਂ ਰੋਜ਼ ਕਈਆਂ ਸੱਪਾਂ ਨੂੰ ਦੁੱਧ ਪਿਆਉਂਦੇ ਜੇ ਤੇ ਕਈਆਂ ਸੱਪਾਂ ਨੂੰ ਪਾਲਦੇ ਜੇ, ਆਪਣੇ ਨਾਲ ਰੱਖਦੇ ਜੇ, ਪਰ ਤੁਸੀਂ ਇਹ ਗੱਲ ਚੇਤੇ ਰੱਖਿਓ, ਜਿੱਦਣ ਉਹ ਤੁਹਾਡੇ ਬਰਾਬਰ ਦੇ ਹੋ ਗਏ ਨਾ, ਤੁਹਾਨੂੰ ਲੰਘਾਉਣ ਲੱਗਿਆਂ ਉਹਨਾਂ 1 ਮਿੰਟ ਨਹੀਂ ਲਾਉਣਾ। ਇਸ ਕਰਕੇ ਮਾੜੇ ਬੰਦਿਆਂ ਦੀ ਜਿਹੜੀ ਹੈਗੀ ਸੰਗਤ ਛੱਡ ਦਿਓ ਤੇ ਚੰਗੇ ਬੰਦਿਆਂ ਨਾਲ ਰਿਹਾ ਕਰੋ।